ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ ਸੰਤਾਲੀ, ਦਿੱਤੇ ਹੋਏ ਅੱਧ ਵਿਆਸ ਇੱਕ ਪੁਆਇੰਟ ਅੱਠ ਸੈਂਟੀਮੀਟਰ ਦਾ ਇੱਕ ਚੱਕਰ ਖਿੱਚਣਾ ਜੋ ਦੋ ਅਸਮਾਨ ਚੱਕਰਾਂ A ਅਤੇ B ਨੂੰ ਬਾਹਰੋਂ ਸਪਰਸ਼ ਕਰੇ, ਗਿਆਤ ਚੱਕਰ ਵੀ ਆਪੋ ਵਿੱਚ ਬਾਹਰੀ ਰੂਪ ਨਾਲ ਛੋਹੰਦੇ ਹੋਣ। ਦੋਸਤੋ, ਜਿਹੜਾ ਇਹ ਵਾਲਾ ਪ੍ਰਸ਼ਨ ਆ, ਇਹ ਜਿਹੜਾ ਅਸੀਂ ਪ੍ਰਸ਼ਨ ਪਹਿਲਾਂ ਹੱਲ ਕੀਤਾ ਛਿਆਲੀ ਨੰਬਰ, ਬਿਲਕੁਲ ਉਹਦੇ ਵਰਗਾ ਪ੍ਰਸ਼ਨ ਆ। ਜਿਹੜਾ ਅਸੀਂ ਛਿਆਲੀ ਨੰਬਰ ਪ੍ਰਸ਼ਨ ਕਰਿਆ ਸੀ, ਉਹਦੇ ਵਿੱਚ ਸਾਡੇ ਦੋ ਚੱਕਰ ਸੀਗੇ, ਉਹਨਾਂ ਚੱਕਰਾਂ ਨੂੰ ਛੋਹੰਦਾ ਹੋਇਆ ਸੀ ਇੱਕ ਚੱਕਰ ਖਿੱਚਿਆ ਸੀ। ਬਸ ਇਹਦੇ ਵਿੱਚ ਫਰਕ ਇਹ ਆ ਵੀ ਜਿਹੜੇ ਆਹ ਦੋ ਚੱਕਰ ਸੀ ਇਹ ਆਪਸ ਵਿੱਚ ਛੋਹੰਦੇ ਨਹੀਂ ਸੀ, ਜਿਹੜੇ ਹੁਣ ਅਸੀਂ ਦੋ ਚੱਕਰ ਖਿੱਚਾਂਗੇ ਉਹ ਆਪਸ ਦੇ ਵਿੱਚ ਛੋਹੰਦੇ ਹੋਣਗੇ। ਉਹਦੇ ਵਾਸਤੇ ਅਸੀਂ ਕੀ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਦੋ ਚੱਕਰ ਲੈ ਲਾਂਗੇ ਜਿਹੜੇ ਆਪਸ ਦੇ ਵਿੱਚ ਛੋਹੰਦੇ ਹੋਣ, ਇੱਕ ਵੱਡਾ ਤੇ ਇੱਕ ਛੋਟਾ। ਆਹ ਵਾਲਾ ਚੱਕਰ ਲੈ ਲਓ, ਇਹਦਾ ਨਾਮ A ਰੱਖ ਲਓ। ਫਿਰ ਜਿਹੜਾ ਇਹ ਚੱਕਰ ਆ ਇਹਦੇ ਤੋਂ ਕੋਈ ਵੀ ਇੱਕ ਰੇਖਾ ਲੈ ਲੈਂਦੇ ਆਪਾਂ। ਫਿਰ ਆਪਾਂ ਆਪਣੀ ਮਰਜ਼ੀ ਨਾਲ ਪ੍ਰਕਾਰ ਖੋਲਾਂਗੇ, ਜਿਵੇਂ ਕਿ ਆਹ ਆਪਾਂ ਚੱਕਰ ਲਿਆ, ਦੋ ਥੋੜ੍ਹੀ ਜਿਹੀ ਘੱਟ ਖੋਲਾਂਗੇ ਤਾਂ ਕਿ ਜਿਹੜਾ ਸਾਡਾ ਦੂਜਾ ਚੱਕਰ ਆ ਉਹ ਅਸਮਾਨ ਹੋ ਜਾਵੇ। ਫਿਰ ਜਿੱਥੇ ਲਾਈਨ ਕੱਟਦੀ ਆ ਇੱਥੇ ਰੱਖ ਕੇ ਅਸੀਂ ਐਵੇਂ ਕੱਟ ਦਾਂਗੇ। ਫਿਰ ਜਿੱਥੇ ਕੱਟਦਾ ਇਸ ਬਿੰਦੂ ਦਾ ਨਾਮ ਆਪਾਂ B ਰੱਖ ਲਾਂਗੇ ਤੇ B ਤੇ ਰੱਖ ਕੇ ਆਪਾਂ ਉਨੀ ਹੀ ਪ੍ਰਕਾਰ ਖੋਲੀ ਹੋਈ ਰੱਖ ਕੇ ਦੂਜਾ ਚੱਕਰ ਲਾ ਦਾਂਗੇ। ਇਹ ਹੁਣ ਜਿਹੜੇ ਦੋਨੇ ਚੱਕਰ ਨੇ ਆਪਸ ਦੇ ਵਿੱਚ ਛੂੰਹਦੇ ਨੇ। ਹੁਣ ਅਸੀਂ ਸਾਰੀ ਵਿਧੀ ਪਹਿਲਾਂ ਵਾਂਗੂ ਹੀ ਕਰਨੀ ਆ। ਸਭ ਤੋਂ ਪਹਿਲਾਂ ਅਸੀਂ ਜਿਹੜੀ ਇਹ ਵਾਲੀ ਰੇਖਾ ਇਹਦੇ ਨਾਮ ਰੱਖ ਦਿੰਦੇ ਆ C ਤੇ ਇੱਧਰ ਵਾਲੇ ਦਾ ਨਾਮ ਰੱਖ ਦਿੰਦੇ ਆ E। ਫਿਰ ਆਪਾਂ ਇੱਧਰਲੇ ਪਾਸੇ ਇੱਕ ਰੇਖਾ ਲੈ ਲੈਂਦੇ ਆ ਇੱਕ ਪੁਆਇੰਟ ਅੱਠ ਸੈਂਟੀਮੀਟਰ। ਪਹਿਲਾਂ ਆਪਾਂ ਇੱਕ ਪੁਆਇੰਟ ਚਾਰ ਲਈ ਸੀ, ਇਸ ਪ੍ਰਸ਼ਨ ਦੇ ਵਿੱਚ ਇੱਕ ਪੁਆਇੰਟ ਅੱਠ ਆ। ਫਿਰ ਆਪਾਂ ਇੱਕ ਪੁਆਇੰਟ ਅੱਠ ਸੈਂਟੀਮੀਟਰ ਦੀ ਪ੍ਰਕਾਰ ਖੋਲਾਂਗੇ।
ਪਹਿਲਾਂ ਸੀ ਤੇ ਰੱਖ ਕੇ ਟਿਕ ਲਗਾ ਦਾਂਗੇ, ਫਿਰ ਈ ਤੇ ਰੱਖ ਕੇ ਟਿਕ ਲਗਾ ਦਾਂਗੇ। ਜਿਹੜੇ ਸਾਡੇ ਨਵੇਂ ਪੁਆਇੰਟ ਆਏ ਨੇ, ਉਹਨਾਂ ਦਾ ਨਾਮ ਅਸੀਂ ਰੱਖ ਦਾਂਗੇ ਡੀ ਅਤੇ ਐਫ। ਫਿਰ ਅਸੀਂ A ਤੇ ਪ੍ਰਕਾਰ ਰੱਖ ਕੇ D ਜਿੰਨੀ ਖੋਲਾਂਗੇ ਅਤੇ ਇੱਕ ਚਾਪ ਲਗਾ ਦਾਂਗੇ। ਫਿਰ ਅਸੀਂ B ਤੇ ਪ੍ਰਕਾਰ ਰੱਖ ਕੇ F ਜਿੰਨੀ ਖੋਲਾਂਗੇ ਤੇ ਆਪਣੀ ਆਹ ਚਾਪ ਨੂੰ ਕੱਟਦੀ ਹੋਈ ਇੱਕ ਚਾਪ ਲਗਾਵਾਂਗੇ। ਆਹ ਵਾਲੀ ਚਾਪ ਨੂੰ ਵੀ ਅਸੀਂ ਪੂਰੀ ਸ਼ੋ ਕਰ ਦਾਂਗੇ। ਜਿੱਥੇ ਦੋਨੋਂ ਚਾਪਾਂ ਆਪਸ ਦੇ ਵਿੱਚ ਕੱਟਦੀਆਂ ਨੇ, ਇਸ ਬਿੰਦੂ ਦਾ ਨਾਮ ਆਪਾਂ ਰੱਖ ਲਾਂਗੇ O। ਫਿਰ ਆਪਾਂ ਇੱਕ ਪੁਆਇੰਟ ਅੱਠ ਸੈਂਟੀਮੀਟਰ ਦੀ ਪ੍ਰਕਾਰ ਖੋਲਾਂਗੇ। O ਤੇ ਰੱਖਾਂਗੇ ਤੇ ਚੱਕਰ ਲਗਾ ਦਾਂਗੇ। ਇਸ ਤਰ੍ਹਾਂ ਨਾਲ ਸਾਨੂੰ ਇੱਕ ਚੱਕਰ ਮਿਲ ਜਾਏਗਾ ਜਿਹੜਾ ਦੋ ਦਿੱਤੇ ਹੋਏ ਆਪਸ ਦੇ ਵਿੱਚ ਛੋਹੰਦੇ ਅਸਮਾਨ ਚੱਕਰਾਂ ਨੂੰ ਛੋਹੰਦਾ ਹੋਵੇਗਾ ਤੇ ਜਿਹਦਾ ਜਿਹੜਾ ਅਰਧ ਵਿਆਸ ਆ ਉਹ ਇੱਕ ਪੁਆਇੰਟ ਅੱਠ ਸੈਂਟੀਮੀਟਰ ਹੋਵੇਗਾ। ਆਹ ਵਾਲੀ ਰੇਖਾ ਨੂੰ ਵੀ ਆਪਾਂ ਡਾਟਡ ਕਰ ਦਿੰਦੇ ਹਾਂ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।